ਮੇਰਾ ਨਾਮ ਜਗਪ੍ਰੀਤ ਸਿੰਘ, ਮੈਂ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਸੰਗਠਨ ਵੱਲੋਂ ਸ਼ਹਿਰੀ ਪ੍ਰਧਾਨ। ਇਹ ਵਾਜੂਪੁੱਤਰ ਹਨੂਮਾਨ ਸੇਨਾ ਵੱਲੋਂ ਜੋ ਕਿ ਅੱਜ ਪਹਿਲੇ ਜਾਗਰਣ ਦੇ ਸਬੰਧ ਦੇ ਵਿੱਚ ਮਾਤਾ ਰਾਣੀ ਜੀ ਦੇ ਅ, ਸੁਸ਼ੋਭਿਤ ਕੀਤਾ ਗਿਆ ਵਾ, ਤੇ ਮੈਂ ਸਭ ਤੋਂ ਪਹਿਲਾਂ ਤਾਂ ਪੂਰੇ ਸ਼ਹਿਰ ਵਾਸੀਆਂ ਨੂੰ ਅੱਜ ਜੋ ਕਿ ਮਾਤਾ ਰਾਣੀ ਦੇ ਨਰਾਤਰੇ ਸ਼ੁਰੂ ਹੋਏ ਨੇ, ਉਹਨਾਂ ਵੱਲੋਂ ਪੂਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਜੀ ਸੁੰਦਰ ਨਗਰ ਇੱਕ ਨੰਬਰ ਗਲੀ ਦੇ ਵਿੱਚ ਇਹ ਸੁਸ਼ੋਭਿਤ ਕੀਤਾ ਗਿਆ ਵਾ।
ਵਾਯੂ ਪੁੱਤਰ ਹਨੂਮਾਨ ਸੇਨਾ ਵੱਲੋਂ ਜੋ ਕਿ ਇਹ ਲਗਾਇਆ ਗਿਆ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਗੱਲ ਨੋਟ ਕੀਤੀ ਜਾਵੇ, ਇਸੇ ਹੀ ਸੰਸਥਾ ਵੱਲੋਂ ਇੱਕ ਸ਼ੋਭਾ ਯਾਤਰਾ ਕੱਢੀ ਗਈ ਸੀ, ਜੋ ਕਿ ਇੱਕ ਸਾਲ ਸੰਪੂਰਨ ਹੋਣ ਦੇ ਵਿੱਚ ਰਾਮ ਮੰਦਿਰ ਜੋ ਕਿ ਅਯੋਧਿਆ ਦੇ ਵਿੱਚ ਬਣਿਆ ਸੀ, ਉਦੋਂ ਵੀ ਇਸੇ ਨੌਜਵਾਨਾਂ ਨੇ ਬੜੀ ਹੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਉਹ ਸ਼ੋਭਾ ਯਾਤਰਾ ਕੱਢੀ ਸੀ ਤੇ ਇਹ ਅੱਗੇ ਵੀ ਇਹ ਨੌਜਵਾਨ ਜੋ ਹੈ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਗੇ। ਇਸ ਤੋਂ ਬਾਅਦ 'ਚ ਇਸੇ ਹੀ ਕਮੇਟੀ ਵੱਲੋਂ ਅੱਜ ਤੋਂ ਠੀਕ ਚੌਦਾਂ ਦਿਨ ਬਾਅਦ ਜੋ ਕਿ ਬਾਬਾ ਸਾਹਿਬ ਜੀ ਦੇ ਜਨਮ ਉਤਸਵ ਦੇ ਤੇ ਵਿਸਾਖੀ ਦੇ ਉਤਸਵ ਦੇ ਵਿੱਚ ਜੋ ਕਿ ਇਸ ਸੰਸਥਾ ਵੱਲੋਂ ਇੱਕ ਆਈਜ਼ ਕੈਂਪ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਲਗਾਇਆ ਜਾਏਗਾ। ਤੇ ਮੈਂ ਪੂਰੇ ਹੀ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜੋ ਕਿ ਇਹ ਕੈਂਪ ਦਾ ਪੂਰਾ ਲਾਭ ਉਠਾਉਣ ਜੀ।
ਚੁੱਪ। ਸਰ, ਮੇਰਾ ਨਾਮ ਮੋਹਿਤ ਹੈ। ਸੁੰਦਰ ਨਗਰ ਗਲੀ ਨੰਬਰ ਇੱਕ, ਵਾਯੂ ਪੁੱਤਰ ਹਨੂਮਾਨ ਸੈਨਾ ਦਲ ਕਮੇਟੀ ਦੇ ਵੱਲੋਂ ਇਹ ਪਹਿਲਾ ਜਾਗਰਣ ਕਰਵਾਇਆ ਜਾਏਗਾ। ਅੱਜ ਮਾਤਾ ਜੀ ਦੇ ਵੱਲੋਂ ਪਹਿਲਾਂ ਕੀਰਤਨ ਕਰਵਾਇਆ ਗਿਆ ਹੈ, ਫਿਰ ਉਸ ਦੇ ਵੱਲੋਂ ਸਾਡੀ ਕਮੇਟੀ ਦੇ ਵੱਲੋਂ ਇਹ ਫੇਰੀ ਕਢਵਾਈ ਗਈ ਹੈ ਗਲੀ ਦੇ ਵਿੱਚੋਂ। ਸੋ ਅੱਜ ਇੱਥੇ ਜਾਗਰਣ ਝੰਡੇ ਦੀ ਸਥਾਪਨਾ ਕਰਵਾਈ ਗਈ ਹੈ। ਸਰ, ਨੌਜਵਾਨਾਂ ਦਾ ਪੂਰਾ ਸਹਿਯੋਗ ਹੈ, ਮਹੱਲੇ ਵਾਲਿਆਂ ਦਾ ਪੂਰਾ ਸਹਿਯੋਗ ਹੈ। ਪੂਰਾ ਸਹਿਯੋਗ ਦੇ ਨਾਲ ਇਹ ਝੰਡਾ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਝੰਡਾ ਲਗਵਾਇਆ ਗਿਆ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਜਾਗਰਣ ਕਰਵਾਇਆ ਜਾਏਗਾ।